ਕੁਝ ਦਿਨਾਂ ਤੋਂ ਪੈ ਰਹੀ ਸੰਘਣੀ ਧੁੰਦ ਕਾਰਨ ਰੋਡ ਤੇ ਚੱਲਣ ਵਾਲੇ ਮੁਸਾਫਰਾਂ ਨੂੰ ਕਰਨਾ ਪੈ ਰਿਹਾ ਹੈ ਮੁਸ਼ਕਲਾਂ ਦਾ ਸਾਹਮਣਾ। ਠੰਡ ਤੋਂ ਤਾਂ ਬੇਸ਼ੱਕ ਸਾਨੂੰ ਰਾਹਤ ਮਿਲੀ ਹੈ, ਪਰ ਧੁੰਦ ਨਾਲ ਰੋਡ ਤੇ ਚੱਲਣ ਵਾਲਿਆਂ ਨੂੰ ਬਹੁਤ ਮੁਸ਼ਕਲ ਆ ਰਹੀ। ਜੋ ਤੁਹਾਨੂੰ ਸਕਰੀਨ ਦੇ ਵਿੱਚ ਦਿਖਾ ਰਹੇ ਹਾਂ, ਇਹ ਚੜੈਕ ਘੋਲੀਆ ਰੋਡ ਮੋਗਾ ਹੈ। ਤੁਸੀਂ ਦੇਖ ਰਹੇ ਹੋ ਰੋਡ ਤੇ ਬਿਲਕੁਲ ਨਜ਼ਦੀਕ ਤੋਂ ਹੀ ਦਿਖਾਈ ਦੇ ਰਿਹਾ ਹੈ। ਸਾਰੇ ਹੀ ਵਾਹਨ ਚਾਲਕ, ਮੋਟਰਸਾਈਕਲ, ਸਕੂਲ ਬੱਸਾਂ ਵਾਲੇ ਬੜੇ ਧਿਆਨ ਨਾਲ ਅਤੇ ਘੱਟ ਸਪੀਡ ਤੇ ਬੱਸਾਂ ਚਲਾ ਰਹੇ ਹਨ, ਤਾਂ ਜੋ ਜਿੱਥੇ ਵੀ ਉਹਨਾਂ ਨੇ ਪਹੁੰਚਣਾ ਹੈ ਜਾਂ ਸਕੂਲ ਵਾਲੀਆਂ ਬੱਸਾਂ ਹਨ, ਬੱਚਿਆਂ ਨੂੰ ਸਹੀ ਸਲਾਮਤ ਸਕੂਲ ਟਾਈਮ ਸਿਰ ਪਹੁੰਚਾ ਸਕਣ। ਰਸਤੇ ਵਿੱਚ ਚੱਲਣ ਵਾਲੇ ਲੋਕਾਂ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਘੱਟ ਸਪੀਡ ਤੇ ਚੱਲਣਾ ਚਾਹੀਦਾ ਹੈ ਅਤੇ ਪੀਲੀਆਂ ਲਾਈਟਾਂ ਜ਼ਰੂਰ ਲਗਾਉਣੀਆਂ ਚਾਹੀਦੀਆਂ ਹਨ, ਤਾਂ ਜੋ ਸਾਹਮਣੇ ਵਾਲੇ ਨੂੰ ਗੱਡੀ ਆਉਂਦੀ ਜਾਂ ਮੋਟਰਸਾਈਕਲ ਆਉਂਦਾ ਜਾਂ ਕੋਈ ਵੀ ਵਾਹਨ ਆਉਂਦਾ ਦਿਖਾਈ ਦੇ ਸਕੇ। ਬਾਈ ਜੀ, ਕਿੱਥੋਂ ਆਏ ਹੋ?
ਚੜੈਕ ਤੋਂ ਆਏ ਵੀਰ ਜੀ।
ਕਿਵੇਂ ਤੋਂ?
ਧੁੰਦ ਬਹੁਤ ਜ਼ਿਆਦਾ ਜੀ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਬਹੁਤ ਜ਼ਿਆਦਾ ਮੁਸ਼ਕਿਲ ਜੀ।
ਕੀ ਕੰਮ ਕਰਦੇ ਹੋ?
ਸਟੂਡੀਓ ਦਾ ਕੰਮ ਕਰਦੇ ਹਾਂ ਜੀ।
ਅੱਛਾ, ਫੋਟੋਗ੍ਰਾਫਰੀ।
ਹਾਂਜੀ ਹਾਂਜੀ।
ਨੇੜੇ ਕੁਛ ਨਹੀਂ ਦਿਖਦਾ।
ਕੋਈ ਅੱਗੇ ਤੋਂ ਕੁਛ ਵੀ ਨਹੀਂ ਦਿਖਦਾ ਜੀ, ਅੱਜ ਤਾਂ ਬਹੁਤ ਜ਼ਿਆਦਾ।
ਇਹ ਕਿੰਨੇ ਦਿਨ ਹੋ ਗਏ ਧੁੰਦ ਨੂੰ?
ਇਹ ਕੱਲ੍ਹ ਦੀ ਜ਼ਿਆਦਾ ਪੈਣ ਲੱਗੀ ਹੈ।
ਸਟੂਡੀਓ ਦਾ ਕੰਮ ਕਰਦੇ ਹੋ ਫਿਰ ਤਾਂ ਤੁਹਾਨੂੰ
ਰਾਤੀ ਬਹੁਤ ਦਿੱਕਤ ਆਈ ਆ। ਰਾਤੀ ਵੀ ਅਸੀਂ ਕਾਫੀ ਕਵਾੜ ਸੀਗੇ ਦੂਰ, ਰਾਤੀ ਵੀ ਕਾਫੀ ਦਿੱਕਤ ਆਈ। ਕਿਉਂ ਦੂਜੇ ਤੇ ਤੀਜਾ ਗੇਅਰ ਤਾਂ ਪੈਂਦਾ ਹੀ ਨਹੀਂ, ਦੂਜਾ ਕੀ ਤੀਜਾ ਬਸ।
ਹੋਰ ਕਿੰਨੀ ਕੁ ਮੁਸ਼ਕਲ ਆਉਂਦੀ ਤੁਹਾਨੂੰ?
ਮੁਸ਼ਕਿਲ ਬਹੁਤ ਜ਼ਿਆਦਾ ਜੀ। ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਧੁੰਦ ਬਹੁਤ ਜ਼ਿਆਦਾ ਵਾ, ਜਾਂ ਤਾਂ ਆਪਣੀਆਂ ਲਾਈਟਾਂ ਦਾ ਉਹੋ ਜਿਹਾ ਕੋਈ ਇਸਤੇਮਾਲ ਕੀਤਾ ਜਾਵੇ, ਠੀਕ ਹੈ, ਆਪਣੇ ਬਚਾਅ ਲਈ, ਅਤੇ ਜਿੰਨਾ ਵੀ ਹੋ ਸਕਦਾ ਆਪਦਾ ਬਚਾਅ ਕਰਕੇ ਜਾਇਆ ਜਾਵੇ। ਬਸ ਆਪਣਾ ਇਹੀ ਆ ਵੀ ਆਪਣਾ ਖਿਆਲ ਆਪਾਂ ਨੂੰ ਆਪ ਰੱਖਣਾ ਚਾਹੀਦਾ, ਠੀਕ ਹੈ। ਠੀਕ ਵੀ ਹੌਲੀ ਚੱਲੋ, ਸਹੀ ਹੈ, ਇੱਕ ਦੂਜੇ ਨੂੰ ਦੇਖ ਕੇ ਮਤਲਬ ਜੋ ਵੀ ਆਪਣਾ ਲਾਈਟਾਂ ਦਾ ਜਗਾ ਜਗੂ ਕੇ ਦੇਖਣ, ਸਹੀ ਹੈ, ਫੇਰ ਹੀ ਕੁਛ ਪਤਾ ਲੱਗਣਾ, ਨਹੀਂ ਤਾਂ ਵੀਰੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ।
ਹੌਲੀ ਚੱਲੋ। ਦਿਨੇ ਇੰਨਾ ਬੁਰਾ ਹਾਲ ਹੈ ਤੇ ਰਾਤ ਨੂੰ?
ਰਾਤ ਨੂੰ ਤਾਂ ਭਾਜੀ ਇਹ ਤੋਂ ਵੀ ਬਹੁਤ ਜ਼ਿਆਦਾ। ਰਾਤ ਅਸੀਂ ਬਹੁਤ ਲੇਟ ਆਏ, ਜਾਣੀ ਕਿ ਸਾਨੂੰ 2-3 ਘੰਟੇ ਧੁੰਦ 'ਚ ਫਸ ਕੇ ਲੱਗੇ।
ਜਿਹੜਾ ਤੁਸੀਂ ਕਹਿ ਰਹੇ ਆ ਪੀਲੀਆਂ ਲਾਈਟਾਂ ਲਾਉਣੀਆਂ ਚਾਹੀਦੀਆਂ, ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ?
ਥੋੜ੍ਹਾ ਬਹੁਤਾ ਤਾਂ ਭਾਜੀ ਰਾਸਤਾ ਤਾਂ ਦਿਸੂਗਾ ਹੀ ਨਾ ਥੱਲਿਓ ਜਾਂ ਉੱਪਰੋਂ ਕਿਸੇ ਪਾਸੇ, ਅਗਲੇ ਨੂੰ ਗਾਂਹ ਪਤਾ ਤਾਂ ਲੱਗੂਗਾ ਨਾ ਵੀ ਗੱਡੀ ਆਉਂਦੀ ਹੈ।
ਅੱਛਾ, ਸਾਹਮਣੇ ਵਾਲੇ ਨੂੰ ਪੀਲੀ ਲਾਈਟ ਨਾਲ ਜ਼ਿਆਦਾ ਦਿਖਦਾ।
ਹਾਂਜੀ ਹਾਂਜੀ ਹਾਂਜੀ, ਥੋੜ੍ਹਾ ਬਹੁਤਾ ਤਾਂ ਜਾਣੀ ਕਿ ਰਾਸਤਾ ਦਿਸੂਗਾ ਨਾ।
ਠੀਕ ਹੈ ਜੀ।
ਹਾਂਜੀ।
ਚਲੋ ਤੁਸੀਂ ਵੀ ਹੁਣ ਆਪਣਾ ਧਿਆਨ ਰੱਖੋ।
ਓਕੇ।
ਠੰਡ ਕਿੰਨੀ ਕੁ ਹੈ?
ਠੰਡ ਤਾਂ ਜੀ ਬਸ ਜਿਹੜੀ ਹੈਗੀ ਹੈਗੀ ਹੈ, ਪਰ ਧੁੰਦ ਦਾ ਤਾਂ ਬੜਾ ਬੁਰਾ ਹਾਲ ਹੈ ਜੀ।
ਧੁੰਦ ਬਾਹਲੀ ਹੈ ਨਾ।
ਹਾਂਜੀ।
ਪਹਿਲਾਂ ਵੀ ਪਈ ਇੰਨੀ ਕਦੇ, ਜੋ ਤੁਸੀਂ ਸੀਜ਼ਨ ਤੁਹਾਡਾ ਸ਼ੁਰੂ ਹੋਇਆ ਸਟੂਡੀਓ ਦਾ, ਕਿ ਹੁਣ ਹੀ ਇਹਨਾਂ ਦਿਨਾਂ 'ਚ ਹੀ ਹੋਈ ਹੈ?
ਆਹ 2-3 ਦਿਨਾਂ ਤੋਂ ਥੋੜ੍ਹੀ ਜ਼ਿਆਦਾ ਬਈ।
ਤੇ ਪਹਿਲਾਂ ਨਹੀਂ ਸੀ ਕਦੇ ਇੰਨੀ ਦਿੱਕਤ ਆਈ?
ਪਹਿਲਾਂ ਵੀ ਸੀਗੀ, ਪਰ ਇੰਨੀ ਨਹੀਂ ਸੀਗੀ, ਆਹ ਥੋੜ੍ਹੀ ਜ਼ਿਆਦਾ ਵਾ ਧੁੰਦ।
ਹੁਣ ਜ਼ਿਆਦਾ ਹੋਈ ਹੈ।
ਹਾਂਜੀ।